ਸਭ ਤੋਂ ਪਹਿਲਾਂ ਆਪਾਂ ਨੇ ਪਾਇਆ ਪਤੀਲੀ 'ਚ ਪਾਣੀ। ਪਾਣੀ ਪਾਉਣ ਤੋਂ ਬਾਅਦ ਸਾਗ ਜਿਹੜਾ ਚੀਰਿਆ ਹੋਇਆ ਸੀ, ਪਾਣੀ ਨੂੰ ਗਰਮ ਕਰਕੇ ਉਹਦੇ ਵਿੱਚ ਆਪਾਂ ਨੇ ਸਾਰਾ ਚੀਰਿਆ ਹੋਇਆ ਸਾਗ ਪਾ ਤਿਆ। ਜਦੋਂ ਤੱਕ ਸਾਗ ਐਨ ਚੰਗੀ ਤਰ੍ਹਾਂ ਪੱਕਦਾ ਨਹੀਂ, ਮੁਲੇਮ ਨਹੀਂ ਹੁੰਦਾ, ਜਦ ਤੱਕ ਇਹਨੂੰ ਪਕਾਵਾਂਗੇ। ਵਿੱਚ ਪਾਈਆਂ ਆਪਾਂ ਨੇ ਹਰੀ ਮਿਰਚਾਂ, ਆਦਾ। ਹੋਰ ਮੰਮੀ ਕੀ ਕੀ ਪਾਇਆ ਵਿੱਚ?
ਗੱਠੇ ਪਾਏ, ਲਾਲ ਟਮਾਟਰ ਪਾਏ।
ਲਾਲ ਟਮਾਟਰ, ਹੋਰ ਲਸਣ ਪਾਇਆ ਵਿੱਚ।
ਲਸਣ ਪਾਇਆ।
ਠੀਕ ਆ। ਮੰਮੀ, ਜਿਹੜਾ ਇਹ ਪਤੀਲੀ ਦੇ ਵਿੱਚ ਹੈ, ਉਹ ਕੀ ਆ ਜਿਸ ਗੈਲ ਸਾਗ ਘੋਟ ਰਹੇ ਆ?
ਸਾਗ ਘੋਟਣਾ।
ਸਾਗ ਘੋਟਣਾ ਕਹਿੰਦੇ ਨੇ ਇਹਨੂੰ ਬਈ। ਅਕਤੂਬਰ 'ਚ ਬਣਾ ਲਿਆ ਆਪਾਂ ਨੇ ਸਾਗ, ਚੜ੍ਹਦੇ ਸਿਆਲ ਹੋ ਗਿਆ ਖਾੜਾ ਸਟਾਰਟ। ਡੈਡੀ ਮੇਰਾ ਸਵੇਰੇ ਸਵੇਰੇ ਪਲਾਟ 'ਚ ਆ ਕੇ ਪੀਣ ਲੱਗਿਆ ਚਾਹ। ਚਾਹ ਪੀਣ ਤੋਂ ਬਾਅਦ ਇੱਕ ਫੂਕੀ ਬੀੜੀ। ਇਹ ਬੈਠਾ ਸਾਡਾ ਮੌਂਟੀ। ਇਸ ਕੁੱਤੇ ਦਾ ਨਾਂ ਅਸੀਂ ਨੇ ਰੱਖਿਆ ਮੌਂਟੀ ਰੱਖਿਆ ਹੋਇਆ। ਸਮਾਈਲ। ਲਓ ਜੀ, ਸੇਬ ਦੇ ਦੇ ਆਪਾਂ ਨੇ ਕੱਟ ਕੇ ਪਾਪੇ ਨੂੰ। ਸਾਰੇ ਚੱਕ ਲਏ, ਮੈਂ ਨਹੀਂ ਖਾਣੇ। ਉਹ ਯਾਰ ਚੱਕ ਲਏ।
ਮੈਂ ਨਹੀਂ ਖਾਂਦਾ ਸਵੇਰੇ।
ਸਵੇਰੇ ਸਵੇਰੇ ਛੱਡੀ ਹੋਈ ਆਪਾਂ ਨੇ ਚਾਹ, ਚਾਹ ਸਟਾਰਟ ਕੀਤੀ ਹੋਈ ਆਪਾਂ ਨੇ ਸਵੇਰੇ ਸਵੇਰੇ ਕੌਫੀ। ਚਾਹ 'ਚ ਹੁੰਦਾ ਮਿੱਠਾ ਤੇ ਆਪਾਂ ਨੇ ਦੂਜੇ ਲੋਟ ਪਾਣੀ 'ਚ ਸਿੱਧਾ ਕੌਫੀ ਐਡ ਕਰੀ ਹੋਈ ਆ ਪੀਣ ਲਈ। ਚਲੋ ਦਿਖਾਉਂਦੇ ਆ ਤੁਹਾਨੂੰ। ਇਹ ਆਪਣੀ coffee, dark coffee, energy boost ਕਰਦੀ ਹੈ। ਵਿੱਚ ਲਾ ਤੀ ਆਪਾਂ ਨੇ ਇੱਕ ਹੋਰ ਪਾਥੀ ਚੁੱਲ੍ਹੇ ਦੇ ਵਿੱਚ, ਅੱਗ ਠੰਡਾ ਜਿਹਾ ਪੈ ਗਿਆ ਸੀ ਕੰਮ। ਇਹਨੂੰ ਮਿੱਠੀ ਮਿੱਠੀ ਅੱਗ ਤੇ ਪਕਾਵਾਂਗੇ। ਚੁੱਲ੍ਹੇ ਤੇ ਬਣੀ ਹੋਈ ਰੋਟੀ ਅਤੇ ਸਬਜ਼ੀ, ਇਹਨਾਂ ਦਾ ਸਵਾਦ ਹੀ ਅਲੱਗ ਹੁੰਦਾ ਹੈ। ਜਿਸ ਹਿਸਾਬ ਨਾਲ ਦੁਨੀਆਦਾਰੀ ਅੱਗੇ ਨੂੰ ਵਧ ਰਹੀ ਹੈ, ਇਹ ਚੁੱਲ੍ਹੇ ਚਾਲ੍ਹੇ ਤਾਂ ਮੈਨੂੰ ਲੱਗਦਾ ਬੰਦ ਹੀ ਹੋ ਜਾਣੇ ਆ। ਸਭ ਤੋਂ ਪਹਿਲਾਂ ਇਹ ਗੈਸ ਸਿਲੰਡਰ, ਹੁਣ ਚੱਲ ਗਏ ਬਿਜਲੀ ਵਾਲੇ ਚੁੱਲ੍ਹੇ। ਅੱਜ ਕੱਲ੍ਹ ਕੀ ਕੁੜੀਆਂ ਨੂੰ ਤਾਂ ਗੈਸ ਸਿਲੰਡਰ ਪਰ ਨੀ ਰੋਟੀ ਉਤਰਦੀ ਇਹਨਾਂ ਤੇ, ਚੁੱਲ੍ਹੇ ਪਰ ਕਿੱਥੇ ਤਾਰ ਲੇਗੀਆਂ। ਦੋ ਚੁੱਲ੍ਹੇ ਮੰਮੀ ਨੇ ਨਏ ਤਿਆਰ ਕਰ ਕੇ ਰੱਖੇ ਹੋਏ ਆ, ਕਹਿੰਦੀ ਇੱਕ ਮਾਸੀ ਨੂੰ ਦੇਣਾ। ਪੁਰਾਣੇ ਟਾਈਮ ਵਿੱਚ ਔਰਤਾਂ ਬਹੁਤ ਕੰਮ ਕਰਦੀਆਂ ਸੀ। ਸਾਰਾ ਵੀ ਚੁੱਲ੍ਹੇ ਦਾ ਕੰਮ, ਚੁੱਲ੍ਹੇ 'ਤੇ ਬੈਠ ਕੇ ਰੋਟੀਆਂ ਤਾਰਦੀਆਂ ਹੁੰਦੀਆਂ ਸੀ ਅਤੇ ਫਿਰ ਉਹਨਾਂ ਰੋਟੀਆਂ ਨੂੰ ਖੇਤਾਂ ਵਿੱਚ ਲਿਜਾ ਕੇ ਆਪਣੇ ਘਰ ਵਾਲਿਆਂ ਨੂੰ ਅਤੇ ਹੋਰ ਬੱਚਿਆਂ ਨੂੰ ਵੀ ਖਿਲਾਉਂਦੀਆਂ ਹੁੰਦੀਆਂ ਸੀ। ਅੱਜ ਕੱਲ੍ਹ ਦੀਆਂ ਦਾ ਬੁਰਾ ਹਾਲ ਹੈ। ਪਲਾਟ ਵਿੱਚ ਆਪਾਂ ਨੇ ਲਾਈ ਹੋਈ ਹੈ ਤੋਰੀਆਂ ਦੀ ਵੇਲ ਤੇ ਲੱਗੀਆਂ ਹੋਈਆਂ ਨੇ ਤੋਰੀਆਂ। ਤੁਸੀਂ ਦੇਖ ਸਕਦੇ ਹੋ, ਸਾਡੀ ਵੇਲ ਤੇ ਲੱਗੀਆਂ ਹੋਈਆਂ ਨੇ ਤੋਰੀਆਂ। ਐਤਕੀਂ ਤੋਰੀਆਂ ਦਾ ਬੀਜ ਮਿਲ ਗਿਆ ਸੀ ਵਧੀਆ।
ਜਿਹਦੇ ਕਰਕੇ ਤੋਰੀਆਂ ਲੱਗੀਆਂ ਨੇ ਬਹੁਤ। ਤੁਹਾਨੂੰ ਦਿਖਾਉਣ ਲੱਗੇ ਹਾਂ, ਵਿੱਚੋਂ ਵਿੱਚ ਇੱਕ ਲੱਗੀ ਹੋਈ ਆ ਉਹ ਤੇ ਇੱਕ ਲੱਗੀ ਆਹ, ਇਹ ਲੱਗੀ ਹੋਈ ਆ, ਦੋ ਲੱਗੀਆਂ ਹੋਈਆਂ ਨੇ ਇਹ। ਤੇ ਤੁਹਾਨੂੰ ਦਿਖਾਉਣ ਲੱਗੇ ਆ, ਇੱਕ ਲੱਗੀ ਹੋਈ ਆ ਇਹ। ਚਲ ਅੱਜ ਆਪਾਂ ਨੇ ਬਣਾ ਲਿਆ ਸਾਗ, ਅੱਜ ਤੋਰੀਆਂ ਨਹੀਂ ਬਣਾਉਂਦੇ, ਤੋਰੀਆਂ ਬਣਾਵਾਂਗੇ ਕੱਲ੍ਹ ਨੂੰ। ਮੇਰੀ ਮੰਮੀ ਨੇ ਮੈਨੂੰ ਕੱਢੀਆਂ ਸਵੇਰੇ ਸਵੇਰੇ ਗਾਲਾਂ, ਕਹਿੰਦੀ ਸਵੇਰੇ ਸਵੇਰੇ ਛੋਟੀ ਛੋਟੀ ਤੋਰੀਆਂ ਤੋੜਦੀ ਆਂ। ਮੰਮੀ ਤੋਂ ਗਾਲਾਂ ਖਾਣ ਤੋਂ ਬਾਅਦ ਹੋਣ ਲੱਗੇ ਅਸੀਂ ਕੰਮ ਲਈ ਰੈਡੀ। ਬ੍ਰੇਕਫਾਸਟ ਦੇ ਵਿੱਚ ਖਾਇਆ ਆਪਾਂ ਨੇ ਸੇਬ, ਜਿਹਨੂੰ ਅੰਗਰੇਜ਼ੀ 'ਚ ਕਹਿੰਦੇ ਨੇ ਐਪਲ। ਸਵੇਰੇ ਸਵੇਰੇ ਹੋ ਗਈ ਈਟਿੰਗ ਐਪਲ, ਈਟਿੰਗ ਐਪਲ। ਚਲੋ ਮਿਲਦੇ ਹਾਂ ਫਿਰ ਅਗਲੇ ਬਲੌਗ 'ਚ, ਰੱਬ ਰਾਖਾ। ਜੇਕਰ ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ, ਤੁਸੀਂ ਲਾਈਕ, ਸ਼ੇਅਰ, ਕਮੈਂਟ ਕਰੋ। ਚਲੋ ਮਿਲਦੇ ਹਾਂ ਫਿਰ ਅਗਲੀ ਵੀਡੀਓ 'ਚ, ਅਗਲੇ ਵਲੌਗ 'ਚ। Have a good day.